ਡੈਮੋਕ੍ਰੈਟਿਕ ਟੀਚਰਜ਼ ਫਰੰਟ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਡੈਮੋਕ੍ਰੈਟਿਕ ਟੀਚਰਜ਼ ਫਰੰਟ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੜਦੇ ਲੋਕਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੜਦੇ ਲੋਕਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੜਾਂਗੇ ਵੀ ਲੜਾਂਗੇ।
ਜਿੱਤਾਂਗੇ ਵੀ ਜਿੱਤਾਂਗੇ।
ਲੜਾਂਗੇ ਵੀ ਲੜਾਂਗੇ।
ਜਿੱਤਾਂਗੇ ਵੀ ਜਿੱਤਾਂਗੇ।
ਸਮੂਹ 5178 ਅਧਿਆਪਕਾਂ ਦੇ ਬਕਾਏ ਜਾਰੀ ਕਰੋ।
ਜਾਰੀ ਕਰੋ, ਜਾਰੀ ਕਰੋ।
ਸਮੂਹ 5178 ਅਧਿਆਪਕਾਂ ਦੇ ਪਰਖ ਸਮੇਂ ਦੇ ਬਕਾਏ ਜਾਰੀ ਕਰੋ।
ਜਾਰੀ ਕਰੋ, ਜਾਰੀ ਕਰੋ।
ਹਾਂਜੀ, ਬਹੁਤ ਹੀ ਸਤਿਕਾਰਯੋਗ ਅਧਿਆਪਕ ਸਾਥੀਓ, ਅੱਜ ਡੈਮੋਕ੍ਰੈਟਿਕ ਟੀਚਰਜ਼ ਫਰੰਟ ਦੀ ਸੂਬਾ ਕਮੇਟੀ ਦੀ ਮੀਟਿੰਗ ਇੱਥੇ ਮੋਗੇ ਦੇ ਵਿੱਚ ਫਰੀਡਮ ਫਾਈਟਰ ਹਾਲ ਦੇ ਵਿੱਚ ਹੋਈ ਆ, ਜਿੱਥੇ ਹੋਰਨਾਂ ਮਾਮਲਿਆਂ ਤੋਂ ਬਿਨਾਂ ਅਸੀਂ ਜਿਹੜੇ 5178 ਅਧਿਆਪਕ ਨੇ, ਤੁਹਾਨੂੰ ਪਤਾ ਕਿ ਉਹਨਾਂ ਦੇ ਪਰਖ ਸਮੇਂ ਦੇ ਜਿਹੜੇ ਬਕਾਏ ਨੇ, ਉਹ ਜਾਰੀ ਕਰਨ ਦਾ ਮਾਮਲਾ ਬਿਲਕੁਲ ਭਖਿਆ ਹੋਇਆ। ਸਰਕਾਰ ਆਪਣਾ ਜਿਹੜਾ ਉਹਨਾਂ ਨੇ ਸਪੀਕਿੰਗ ਆਰਡਰ ਜਾਰੀ ਕੀਤਾ, ਉਸ ਦੇ ਵਿੱਚ ਖੁਦ ਮੰਨਿਆ ਕਿ ਸਮੂਹ 5178 ਅਧਿਆਪਕ, ਚਾਹੇ ਉਹ ਪਟੀਸ਼ਨਰ ਹੋਣ ਚਾਹੇ ਨਾਨ ਪਟੀਸ਼ਨਰ ਹੋਣ, ਸਾਰਿਆਂ ਨੂੰ ਉਹਨਾਂ ਦੇ ਪਰਖ ਸਮੇਂ ਦੇ ਪੂਰੇ ਸਕੇਲ ਅਨੁਸਾਰ ਬਕਾਏ ਦਿੱਤੇ ਜਾਣਗੇ, ਪਰ ਉਸ ਫੈਸਲੇ ਨੂੰ ਹਾਲੇ ਤੱਕ ਲਾਗੂ ਨਹੀਂ ਕਰਵਾ ਪਾਈ। ਅਸੀਂ ਖੁਦ ਸਿੱਖਿਆ ਸਕੱਤਰ ਨਾਲ 13 ਜੂਨ ਨੂੰ ਮੀਟਿੰਗ ਕੀਤੀ। ਉਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਇਸ ਦੇ ਵਿੱਚ ਵਿੱਤ ਵਿਭਾਗ ਦਾ ਕੋਈ ਅੜਿੱਕਾ ਨਹੀਂ, ਅਸੀਂ ਬਕਾਇਦਾ ਸਪੀਕਿੰਗ ਆਰਡਰ ਜਾਰੀ ਕਰਾਂਗੇ ਤੇ ਸਾਰਿਆਂ 5178 ਅਧਿਆਪਕਾਂ ਨੂੰ ਪਰਖ ਸਮੇਂ ਦੇ ਲਾਭ ਦੇਵਾਂਗੇ। ਪਰ ਉਹ ਹਾਲੇ ਤੱਕ ਇੱਕ ਮਹੀਨਾ ਹੋ ਚੁੱਕਿਆ, 13 ਜੂਨ ਤੋਂ ਬਾਅਦ ਅਗਲੀ 13 ਜੁਲਾਈ ਆ ਜਿਹੜੀ, ਉਹ ਆ ਚੁੱਕੀ ਆ। ਉਹ ਭਰੋਸਾ ਸਿੱਖਿਆ ਸਕੱਤਰ ਦੇ ਵੱਲੋਂ ਅਗਲੀਆਂ ਮੀਟਿੰਗਾਂ ਦੇ ਵਿੱਚ ਵੀ ਦਿੱਤਾ ਗਿਆ। 16 ਜੂਨ ਦੀ ਮੀਟਿੰਗ ਦੇ ਵਿੱਚ ਵੀ ਦਿੱਤਾ ਕੈਬਨਿਟ ਸਬ ਕਮੇਟੀ ਦੇ ਅੱਗੇ। ਫਿਰ ਉਸ ਤੋਂ ਬਾਅਦ 23 ਜੂਨ ਦੀ ਜਿਹੜੀ ਮੀਟਿੰਗ ਆ ਡੀਪੀਆਈ ਦੀ, ਉਸ ਦੇ ਵਿੱਚ ਵੀ ਉਹਨਾਂ ਨੇ ਭਰੋਸਾ ਦਿੱਤਾ, 26 ਜੂਨ ਦੀ ਮੀਟਿੰਗ ਦੇ ਵਿੱਚ ਵੀ ਭਰੋਸਾ ਦਿੱਤਾ। ਤਾਂ ਉਹਨਾਂ ਦੇ ਭਰੋਸੇ ਨੇ ਜਿਹੜੇ ਹਾਲੇ ਤੱਕ ਪੂਰੇ ਨਹੀਂ ਹੋ ਰਹੇ। ਇਸ ਕਰਕੇ ਸੂਬਾ ਕਮੇਟੀ ਨੇ ਫੈਸਲਾ ਇਹ ਕੀਤਾ ਕਿ ਜਿਵੇਂ 5178 ਅਧਿਆਪਕਾਂ ਦੇ ਵਿੱਚੋਂ ਜਿਹੜੇ ਪਹਿਲੇ ਮੁੱਢਲੇ ਕੇਸ ਦੇ ਪਟੀਸ਼ਨਰ ਸੀ, ਜੇ ਉਹਨਾਂ ਅਧਿਆਪਕਾਂ ਨੂੰ ਬਕਾਏ ਮਿਲ ਚੁੱਕੇ ਨੇ ਪਰਖ ਸਮੇਂ ਦੇ, ਤਾਂ ਫਿਰ ਜਿਹੜੇ ਨਾਨ ਪਟੀਸ਼ਨਰ ਨੇ, ਜਿਹੜੇ ਕਿ ਬਾਕੀ ਕੇਸਾਂ 'ਚ ਵੀ ਕਈ ਪਟੀਸ਼ਨਰ ਹੈਗੇ ਨੇ ਜਾਂ ਪਟੀਸ਼ਨਰ ਨਹੀਂ ਵੀ ਹੈਗੇ, ਤਾਂ ਜਦੋਂ ਸਿੱਖਿਆ ਸਕੱਤਰ ਸਾਡੇ ਰਾਹੀਂ ਇਹ ਅਪੀਲ ਕਰਵਾ ਰਹੇ ਸੀ ਅਧਿਆਪਕਾਂ ਨੂੰ ਕਿ ਅਧਿਆਪਕਾਂ ਨੂੰ ਕਹੋ ਕਿ ਕਿਸੇ ਨੇ ਪਟੀਸ਼ਨਰ ਬਣਨ ਦੀ ਹੋੜ 'ਚ ਨਹੀਂ ਪੈਣਾ, ਆਪਣੇ ਪੈਸੇ ਨਹੀਂ ਉਹਨਾਂ ਨੇ ਲੁਟਾਉਣੇ, ਕਿ ਉਹਨਾਂ ਨੂੰ ਲਾਭ ਬਹੁਤ ਜਲਦ ਦਿੱਤੇ ਜਾਣਗੇ, ਤਾਂ ਫਿਰ ਸਿੱਖਿਆ ਸਕੱਤਰ ਨੂੰ ਇਹ ਫੈਸਲਾ ਲਾਗੂ ਕਰਨਾ ਚਾਹੀਦਾ ਸੀ, ਪਰ ਨਹੀਂ ਲਾਗੂ ਕੀਤਾ। ਤਾਂ ਅਸੀਂ ਫੈਸਲਾ ਇਹ ਕੀਤਾ ਕਿ ਜਿਹੜੀ ਆ ਹੁਣ 16 ਜੁਲਾਈ ਆ ਰਹੀ ਆ, ਦਿਨ ਬੁੱਧਵਾਰ, ਇਸ ਦਿਨ ਡੈਮੋਕ੍ਰੈਟਿਕ ਟੀਚਰਜ਼ ਫਰੰਟ ਵੱਲੋਂ ਜ਼ਿਲ੍ਹਾ ਪੱਧਰਾਂ ਦੇ ਉੱਪਰ ਡਿਪਟੀ ਕਮਿਸ਼ਨਰਾਂ ਦੇ ਰਾਹੀਂ ਮੁੱਖ ਮੰਤਰੀ ਵੱਲ ਰੋਸ ਪੱਤਰ ਭੇਜੇ ਜਾਣਗੇ। ਰੋਸ ਇਸ ਗੱਲ ਦਾ ਕਿ ਤੁਸੀਂ ਕਹਿ ਰਹੇ ਸੀ ਕਿ ਅਸੀਂ ਪਹਿਲਿਆਂ ਨਾਲੋਂ ਬਦਲਾਅ ਵਾਲੀ ਸਰਕਾਰ ਆ, ਪਹਿਲਿਆਂ ਨਾਲੋਂ ਵੱਖਰੇ ਆ, ਪਰ ਪਹਿਲਿਆਂ ਨੇ ਵੀ ਇਹ ਅਧਿਆਪਕਾਂ ਨੂੰ ਇਹਨਾਂ ਦਾ ਜਿਹੜਾ ਬਣਦਾ ਲਾਭ ਆ ਤੇ ਇਨਸਾਫ ਆ ਜਿਹੜਾ ਨਹੀਂ ਕੀਤਾ, ਤੇ ਤੁਸੀਂ ਵੀ ਉਸੇ ਰਾਹ ਤੇ ਤੁਰੇ ਹੋਏ ਹੋ। ਕਦੇ ਵਿੱਤ ਵਿਭਾਗ ਦਾ ਅੜਿੱਕਾ, ਕਦੇ ਸਿੱਖਿਆ ਵਿਭਾਗ ਦਾ ਅੜਿੱਕਾ, ਤੇ ਹੁਣ ਸਿਰਫ ਤੇ ਸਿਰਫ ਲਾਰੇ ਲਗਾਏ ਜਾ ਰਹੇ। ਸਾਡੀ ਅਪੀਲ ਸਾਰੇ 5178 ਅਧਿਆਪਕਾਂ ਨੂੰ ਆ, ਚਾਹੇ ਉਹ ਪਟੀਸ਼ਨਰ ਨੇ ਚਾਹੇ ਉਹ ਨਾਨ ਪਟੀਸ਼ਨਰ ਨੇ, ਜਦੋਂ ਅਧਿਆਪਕ ਲਹਿਰ ਇਹ ਮੰਨ ਚੁੱਕੀ ਆ ਕਿ 5178 ਨੂੰ ਉਹਨਾਂ ਦਾ ਜਿਹੜਾ ਬਣਦਾ ਇਨਸਾਫ ਆ ਉਹ ਮਿਲਣਾ ਚਾਹੀਦਾ, ਤਾਂ ਤੁਹਾਨੂੰ ਵੀ ਫਿਰ 16 ਜੁਲਾਈ ਨੂੰ ਸਕੂਲ ਸਮੇਂ ਤੋਂ ਫੌਰੀ ਬਾਅਦ ਡਿਪਟੀ ਕਮਿਸ਼ਨਰਾਂ ਦੇ ਦਫ਼ਤਰਾਂ ਦੇ ਉੱਪਰ ਪਹੁੰਚਣਾ ਚਾਹੀਦਾ ਤੇ ਜਿਹੜੇ ਇਹ ਪਰਖ ਸਮੇਂ ਦੇ ਬਕਾਏ ਨੇ, ਇਹ ਫੌਰੀ ਜਾਰੀ ਕੀਤੇ ਜਾਣ। ਇਸ ਬਾਰੇ ਸਿੱਖਿਆ ਵਿਭਾਗ ਨੇ ਜਿੰਨੇ ਭਰੋਸੇ ਦਿੱਤੇ ਨੇ, ਉਹਨਾਂ ਨੂੰ ਲਾਗੂ ਕਰਨ ਦੇ ਲਈ ਜਿਹੜਾ ਸਪੀਕਿੰਗ ਆਰਡਰ ਦੀ ਵਾਰ-ਵਾਰ ਗੱਲ ਕੀਤੀ ਜਾ ਰਹੀ ਆ, ਉਹ ਸਪੀਕਿੰਗ ਆਰਡਰ ਊਂਠ ਦਾ ਬੁੱਲ ਨਹੀਂ ਬਣਨਾ ਚਾਹੀਦਾ, ਉਹ ਲਾਗੂ ਕਰਨਾ ਚਾਹੀਦਾ ਤੇ ਉਹ ਫੌਰੀ ਜਾਰੀ ਹੋਣਾ ਚਾਹੀਦਾ। ਉਸੇ ਦੇ ਵਿੱਚ ਅਸੀਂ ਇਹ ਵੀ ਦਰਜ ਕਰਾਂਗੇ ਕਿ ਜੇ ਇਹ ਜਿਹੜਾ ਉਹਨਾਂ ਦਾ ਭਰੋਸਾ ਉਹ ਨਹੀਂ ਲਾਗੂ ਹੁੰਦਾ, ਫਿਲਹਾਲ ਤਾਂ ਅਸੀਂ ਰੋਸ ਪੱਤਰ ਦਵਾਂਗੇ, ਰੋਸ ਜ਼ਾਹਰ ਕਰਾਂਗੇ ਜ਼ਿਲ੍ਹਾ ਪੱਧਰ ਦੇ ਉੱਪਰ, ਪਰ ਜੇ ਨਹੀਂ ਲਾਗੂ ਹੁੰਦਾ ਤਾਂ ਅਗਲਾ ਪ੍ਰੋਗਰਾਮ ਆ ਜਿਹੜਾ ਉਹ ਵੀ ਫਿਰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਅਨਾਉਂਸ ਕਰਾਂਗੇ, ਜਿਹਦੇ ਵਿੱਚ ਵੱਡੇ ਪੱਧਰ ਤੇ ਮਾਸ ਡੈਪੂਟੇਸ਼ਨ ਵੀ ਹੋਊਗਾ, ਹੋਰ ਵਿਭਾਗੀ ਮਾਮਲਿਆਂ ਨੂੰ।